ਪੰਜਾਬ ਦੀ ਲੋਕ ਸਭਾ ਹਲਕਾ ਦੇ ਜੇ ਚੋਣਾਂ ਦੀ ਗੱਲ ਕਰੀਏ ਤੇ ਭਾਵੇਂ ਲਾਸਟ ਫੇਜ਼ ਤੇ ਹੈ, ਲੇਕਿਨ ਉਮੀਦਵਾਰਾਂ ਦਾ ਐਲਾਨ ਹੋ ਚੁੱਕਾ। ਜੇ ਗੁਰਦਾਸਪੁਰ ਲੋਕ ਸਭਾ ਹਲਕੇ ਦੀ ਗੱਲ ਕਰੀਏ ਤੇ ਹਮੇਸ਼ਾ ਹੀ ਲਾਈਮਲਾਈਟ 'ਚ ਰਹਿਣ ਵਾਲਾ ਗੁਰਦਾਸਪੁਰ ਹਲਕਾ ਔਰ ਇੱਕ ਹੌਟ ਸੀਟ ਮੰਨਿਆ ਜਾਣ ਵਾਲਾ ਹਲਕਾ, ਜਿੱਥੇ ਭਾਜਪਾ ਵੱਲੋਂ ਹਰ ਵਾਰ ਜਿੱਥੇ ਬਾਹਰੋਂ ਉਮੀਦਵਾਰ ਲਿਆ ਕੇ ਮੈਦਾਨ 'ਚ ਉਤਾਰਿਆ ਜਾਂਦਾ ਸੀ, ਇਸ ਵਾਰ ਜੇ ਗੱਲ ਕਰੀਏ ਤੇ Sunny Deol ਦਾ ਵੀ ਜਿਹੜੀ ਟਿਕਟ ਆ ਕੱਟ ਕੇ ਇੱਕ Local ਉਮੀਦਵਾਰ ਨੂੰ ਟਿਕਟ ਦਿੱਤੀ ਗਈ। ਉੱਥੇ ਅਕਾਲੀ ਦਲ ਦੇ ਉਮੀਦਵਾਰ ਦਾ ਵੀ ਐਲਾਨ ਹੋ ਚੁੱਕਾ ਹੈ ਔਰ ਜਲਦੀ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਵੀ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਉਹਨਾਂ ਦੇ ਵੀ ਐਲਾਨ ਕੀਤੇ ਜਾਣਗੇ। ਮੇਰੇ ਨਾਲ ਨੇ B J P ਤੋਂ ਹੀ ਕੈਂਡੀਡੇਟ ਦਿਨੇਸ਼ ਬੱਬੂ, ਜਿਹੜੇ ਕਿ ਪਹਿਲਾਂ M L A ਵੀ ਰਹੇ ਔਰ ਹੁਣ ਪਹਿਲੀ ਵਾਰ ਹੈ ਕਿ ਉਹ ਐਮਪੀ ਦੇ ਚੋਣ ਮੈਦਾਨ 'ਚ ਹੈ। ਬੱਬੂ ਜੀ, ਪਹਿਲੇ ਤਾਂ ਮੈਂ ਇਹੀ ਗੱਲ ਕਹਾਂਗਾ ਕਿ ਲਗਾਤਾਰ ਤੁਸੀਂ ਐਮਐਲਏ ਰਹੇ ਜ਼ਰੂਰ ਇਸ ਸੁਜਾਨਪੁਰ ਹਲਕੇ ਤੋਂ, ਲੇਕਿਨ ਇੱਕ ਐਮਪੀ ਵਜੋਂ ਚੋਣ ਮੈਦਾਨ 'ਚ ਉਤਰਨਾ ਕਿਵੇਂ ਦਾ ਲੱਗ ਰਿਹਾ ਕਿ ਇਹ ਮੁਕਾਬਲਾ ਰਹੂਗਾ?
ਦੇਖੋ, ਸਭ ਤੋਂ ਪਹਿਲੇ ਤਾਂ ਇਹ ਮੈਂ ਕਿ ਮੈਂ ਤਿੰਨ ਵਾਰ ਵਿਧਾਇਕ ਰਿਹਾ ਲਗਾਤਾਰ ਔਰ B J P ਦਾ ਕੋਈ ਵਿਧਾਇਕ ਤਿੰਨ ਵਾਰ ਨਹੀਂ ਜਿੱਤਿਆ। ਸੁਜਾਨਪੁਰ ਤੋਂ ਤਿੰਨ ਵਾਰ ਵਿਧਾਇਕ ਜਿੱਤਿਆ। ਔਰ ਜਿੱਥੋਂ ਤੱਕ ਲੋਕ ਸਭਾ ਦੀ ਗੱਲ ਹੈ, ਚੁਣਾਵ ਮੈਂ ਪਹਿਲੇ ਵੀ ਲੜਦਾ ਰਿਹਾ, ਚੁਣਾਵ ਕੋਈ ਮੁਸ਼ਕਲ ਨਹੀਂ। ਔਰ B J P ਦਾ ਜਿਹੜਾ ਵਰਕਰ ਹੈ, ਉਹ ਚੁਣਾਵ ਲੜਦਾ। B J P ਇੱਕ ਨਾ ਕੈਡਰ ਬੇਸਡ ਪਾਰਟੀ ਹੈ, ਉਹਦੇ ਵਾਸਤੇ ਇਹ ਹੈ ਕਿ ਹਰ ਚੁਣੌਤੀ ਜਿਹੜੀ ਹੈ ਉਹ ਸਵੀਕਾਰ ਕਰਦੇ ਨੇ।
ਬਿਲਕੁਲ, ਤੁਸੀਂ ਕਿਹਾ ਕੈਡਰ ਚੋਣ ਲੜਦਾ, ਕਿਉਂਕਿ ਜੇ ਪਹਿਲੇ ਵੀ ਗੱਲ ਕਰੀਏ ਤੇ ਵਿਨੋਦ ਖੰਨਾ ਵੀ ਬੰਬੇ ਤੋਂ ਆਉਂਦੇ ਸੀ ਤੇ ਚੋਣ ਲੜਦੇ ਸੀ, ਚਾਹੇ ਉਹ ਲਗਾਤਾਰ ਵੀ ਜਿੱਤੇ। ਜੇ Sunny Deol ਵੀ ਤੇ ਚੋਣ ਲੜਿਆ, ਤੁਸੀਂ ਬੀਜੇਪੀ ਕੈਡਰ ਨੇ ਲੜੀ। ਲੇਕਿਨ ਅੱਜ ਜਦੋਂ ਦਿਨੇਸ਼ ਬੱਬੂ ਹਲਕਿਆਂ ਦੇ ਵਿੱਚ ਜਾ ਰਹੇ ਨੇ, ਜਦੋਂ ਲੋਕਾਂ ਨਾਲ ਬੂਥ ਮੀਟਿੰਗਸ ਕਰ ਰਹੇ, ਤੇ ਕਿੱਦਾਂ ਦਾ ਲੱਗ ਰਿਹਾ ਕਿ ਕਿਵੇਂ ਦੇ ਰੁਝਾਨ?
ਦੇਖੋ, ਇਹਦੇ 'ਚ ਇਹ ਹੈ ਕਿ ਪਠਾਨਕੋਟ ਜ਼ਿਲ੍ਹਾ ਆਇਆ, ਗੁਰਦਾਸਪੁਰ, ਬਟਾਲਾ, ਹਰ ਜ਼ਿਲ੍ਹੇ ਦੇ ਲੋਕ ਇਹ ਚਾਹੁੰਦੇ ਰਹੇ ਕਿ Local candidate ਹੋਣਾ ਚਾਹੀਦਾ। ਪਾਰਟੀ ਨੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ Local candidate ਦਿੱਤਾ ਔਰ ਜਿਸ ਜਦੋਂ ਦਾ Local candidate party ਨੇ ਉਤਾਰਿਆ, ਉਦੋਂ ਤੋਂ ਲੋਕਾਂ 'ਚ ਬਹੁਤ ਉਤਸ਼ਾਹ ਹੈ ਕਰਦੇ।
ਕਿਉਂਕਿ ਇਸ ਗੱਲ ਦਾ ਗਿਲਾ ਵੀ ਸੀ, ਕਿਤੇ ਨਾ ਕਿਤੇ ਇਹ ਗੱਲ ਦਾ ਗਿਲਾ ਵੀ ਰਿਹਾ ਕਿ Sunny Deol ਜਿੱਤਣ ਤੋਂ ਬਾਅਦ ਵਾਪਸ ਨਹੀਂ ਆਏ, ਚਾਹੇ ਵਿਨੋਦ ਖੰਨਾ ਇਸ ਹਲਕੇ ਨਾਲ ਜੁੜੇ ਰਹਿੰਦੇ ਸੀ, ਲੇਕਿਨ Sunny Deol ਆਏ ਨਹੀਂ। ਇਹਦਾ ਨੁਕਸਾਨ ਤੇ ਨਹੀਂ?
ਨਹੀਂ, ਕੋਈ ਨੁਕਸਾਨ ਨਹੀਂ। ਦੇਖੋ, ਪਾਰਟੀ ਨੇ ਲੋਕਾਂ ਦੀ ਭਾਵਨਾ ਨੂੰ ਦੇਖਦੇ ਹੋਏ, ਜੋ ਲੋਕਾਂ ਦੇ ਲੋਕਾਂ ਦੇ ਮਨ 'ਚ ਸਾ ਕਿ ਮਤਲਬ Local candidate ਦੇਣਾ, ਤੇ Local candidate ਨੂੰ ਦਿੱਤਾ ਕਰਕੇ।
ਮੁੱਦੇ ਕੀ ਰਹਿਣਗੇ? ਕਿਉਂਕਿ ਮੁੱਦਿਆਂ ਦੇ ਉੱਤੇ ਬੜੀ ਇੰਪੋਰਟੈਂਟ ਹੁੰਦੀ ਹਰ ਚੋਣ ਜਿਹੜੀ ਆ। ਤੁਸੀਂ ਤਾਂ ਤਿੰਨ ਵਾਰ ਐਮਐਲਏ ਦੀ ਚੋਣ ਲੜੀ, ਤੇ ਮੁੱਦੇ ਕੀ ਰਹਿਣਗੇ?
ਦੇਖੋ, ਜਿੱਦਾਂ ਨਾ ਜੀ ਪਿਛਲੇ ਦਸ ਪੰਦਰਾਂ ਸਾਲ ਤੋਂ ਬਟਾਲਾ ਦੀ ਜਿਹੜੀ ਇੰਡਸਟਰੀ ਦਾ ਬੜਾ ਬੁਰਾ ਹਾਲ ਹੈ। ਬਟਾਲਾ 'ਚ ਫਿਰ ਤੋਂ ਇੰਡਸਟਰੀ ਜਿਹੜੀ ਹੈ ਉਹ ਲਗਾਉਣ ਦਾ ਇੱਕ ਪਹਿਲਾ ਮੁੱਦਾ ਹੋਏਗਾ। ਉਸ ਤੋਂ ਬਾਅਦ ਇੱਥੇ ਕੋਈ ਹੈਲਥ ਦੇ ਕੋਈ ਜਿੱਦਾਂ ਕੋਈ ਏਮਜ਼ ਹੈ ਜਾਂ ਪੀਜੀਆਈ ਹੈ, ਸੈਟਲਾਈਟ ਸੈਂਟਰ, ਕੋਈ ਨਾ ਕੁਛ ਐਸਾ ਕੁਛ ਹੋਣਾ ਚਾਹੀਦਾ ਕਰਕੇ ਨੌਜਵਾਨਾਂ ਰੁਜ਼ਗਾਰ ਵਾਸਤੇ। ਅਗਰ ਇੰਡਸਟਰੀ ਆਏਗੀ ਤਾਂ ਰੁਜ਼ਗਾਰ ਵੀ ਨੌਜਵਾਨਾਂ ਨੂੰ ਮਿਲੇਗਾ ਕਰਕੇ। ਉਹਦੇ ਵਾਸਤੇ ਇਹ ਹੈ ਕਿ ਜਿੱਦਾਂ ਜੇ ਐਂਡ ਕੇ ਨੂੰ ਔਰ ਹਿਮਾਚਲ ਨੂੰ ਸਪੈਸ਼ਲ ਪੈਕੇਜ ਮਿਲੇਗਾ, ਉੱਦਾਂ ਪੰਜਾਬ ਨੂੰ ਪੈਕੇਜ ਮਿਲੇਗਾ।
ਤੁਸੀਂ ਅਹ, ਜਦੋਂ ਹੁਣ ਲੋਕਾਂ 'ਚ ਜਾਂਦੇ ਪਏ ਹੋ ਤੇ ਲੋਕ ਵੀ ਮਿਲਦੇ ਹੋਣਗੇ ਜਾਂ ਤੁਹਾਡੇ ਜਿਹੜੇ ਕੈਡਰ ਆ ਉਹ ਲੋਕ ਮਿਲਦੇ ਹੋ, ਉਹਨਾਂ ਵੱਲੋਂ ਵੀ ਤੇ ਕੋਈ ਮੁੱਦੇ ਰੱਖੇ ਜਾਂਦੇ ਹੋਣਗੇ, ਉਹਨਾਂ 'ਚ ਕਿਵੇਂ ਦੇ?
ਦੇਖੋ, ਇੱਕ ਤਾਂ ਅਸੀਂ ਇਹ ਸੋਚਿਆ ਕਿ ਆਪਾਂ ਨਾ ਜੀ ਨੌ ਦੀ ਨੌ ਵਿਧਾਨ ਸਭਾ ਚੋਂ ਨਾ ਜੀ ਹਰ ਵਿਧਾਨ ਸਭਾ ਦੇ ਅਲੱਗ-ਅਲੱਗ ਮੁੱਦੇ ਨੇ, ਠੀਕ ਹੈ ਨਾ। ਉਹ ਅਸੀਂ ਨੌ ਦੇ ਨੌ ਵਿਧਾਨ ਸਭਾ ਚੋਂ ਜੋ ਜੋ ਲੋਕਾਂ ਦੀ ਡਿਮਾਂਡ ਹੋਈ ਨਾ ਜੀ, ਉਹ ਡਿਮਾਂਡ ਜਿਹੜੀ ਹੈ ਉਹ ਪੂਰੀ ਕਰਾਂਗੇ ਕਰਕੇ। ਔਰ ਦੇਖੋ, ਅੱਜ ਕੋਈ ਮੁਸ਼ਕਲ ਨਹੀਂ, ਉੱਪਰ BJP ਦੀ ਸਰਕਾਰ ਆਉਣ ਵਾਲੀ ਹੈ, ਮੋਦੀ ਜੀ ਫਿਰ ਤੋਂ ਪ੍ਰਧਾਨ ਮੰਤਰੀ ਬਣਨਾ ਤੇ ਕੰਮ ਕਰਾਉਣਾ ਕੋਈ ਮੁਸ਼ਕਲ ਨਹੀਂ। ਮੈਂ ਪਹਿਲੇ ਵੀ ਪੰਜਾਬ 'ਚ ਜਿਸਲੇ ਤਿੰਨ ਵਾਰ ਵਿਧਾਇਕ ਰਿਹਾ, ਸੁਜਾਨਪੁਰ 'ਚ ਐਸੇ ਐਸੇ ਕੰਮ ਕਰਾਏ। ਦੇਖੋ ਨਾ, ਮੇਰੇ ਤੋਂ ਪਹਿਲੇ ਕਾਲਜ ਦੀ ਮੰਗ ਬੜੀ ਸੀ, ਤਿੰਨ ਤਿੰਨ ਵਾਰੀ ਉਦਘਾਟਨ ਹੋਏ ਸੀ, ਲੇਕਿਨ ਇਹ ਹੈ ਕਿ ਉੱਥੇ ਮਤਲਬ ਕਾਲਜ ਬਣਿਆ BJP ਦੇ ਦੌਰਾਨ ਬਣਿਆ ਕਰੀਏ।
ਤਿੰਨ ਹਲਕੇ ਤੇ ਇੱਕ BJP ਕਾਊਂਟ ਲੈ ਕੇ ਚੱਲਦੀ ਹੈ ਕਿ ਤਿੰਨ ਹਲਕੇ BJP ਦੇ ਹੱਕ ਦੇ ਵਿੱਚ ਚੱਲਦੇ, ਤਿੰਨ ਦੇ ਵੀ ਕਈ ਵਾਰੀ ਉਹ ਚਾਰ ਕਹਿ ਦਿੰਦੇ ਹੋ ਤੁਸੀਂ ਕਿ ਦੀਨਾਨਗਰ ਨੂੰ, ਪਠਾਨਕੋਟ ਨੂੰ, ਭੋਆ ਨੂੰ ਜਾਂ ਸੁਜਾਨਪੁਰ ਤੁਹਾਡਾ ਹੀ ਹਲਕਾ। ਲੇਕਿਨ ਜਿਹੜੇ ਦੂਸਰੇ ਹਲਕੇ ਨੇ ਉੱਥੇ ਅਹ, ਸਿੱਖ ਵੋਟਰਸ ਵੀ ਨੇ, ਸਿੱਖ ਵੋਟਰਸ ਇੱਥੇ ਵੀ ਨੇ, ਲੇਕਿਨ ਉਹ ਹਲਕੇ ਕੁਝ ਉਹਨਾਂ ਦੀ ਜੇ ਜੀਓਗ੍ਰਾਫਿਕਲੀ ਵੀ ਗੱਲ ਕਰੀਏ ਜਾਂ ਐਗਰੀਕਲਚਰ ਲੈਂਡ ਦੀ ਗੱਲ ਕਰੀਏ, ਉੱਥੇ ਤੁਹਾਨੂੰ ਲੱਗਦਾ ਕਿ BJP Akali Dal ਤੋਂ ਬਗੈਰ ਪੈਠ ਜਮਾ ਪਾਊਗੀ?
ਨਹੀਂ, ਦੇਖੋ, ਜਿੱਥੋਂ ਤੱਕ ਸਿੱਖ ਹਲਕੇ ਦੀ ਗੱਲ ਹੈ, ਸਾਡੇ ਨਾਲ ਸਿੱਖ ਪਰਿਵਾਰ ਵੀ ਚਲੇ ਗਏ। ਦੇਖੋ, ਸਾਡੇ ਪਾਰਟੀ ਦਾ ਕੈਡਰ ਹਰ ਜਗ੍ਹਾ ਖੜਾ ਹੈ, ਹਰ ਮਤਲਬ ਵਿਧਾਨ ਸਭਾ 'ਚ ਪਾਰਟੀ ਦਾ ਕੈਡਰ ਹੈ, ਇਸ ਕਰਕੇ ਕੋਈ ਮੁਸ਼ਕਲ ਨਹੀਂ ਆਣੀ ਚਾਹੀਦੀ।
ਇੱਕ ਅਹ, ਬੜਾ ਧਾਰਨਾ ਹੈ ਕਿ BJP ਕਾ ਜਿਹੜੇ ਕਿਸਾਨਾਂ ਵੱਲੋਂ ਇਹ ਵੀ ਕਿਹਾ ਵੀ ਜਾ ਰਿਹਾ ਕਿ ਉਹ ਬੈਨਰਸ ਲਗਾਏ ਜਾਣਗੇ, ਵਿਰੋਧ ਕੀਤਾ ਜਾਏਗਾ। ਇੱਕ ਕਿਸਾਨਾਂ ਦੀ ਜਿਹੜੀ ਮੰਗਾਂ ਉਹਨਾਂ ਨੂੰ ਲੈ ਕੇ ਵੀ BJP ਥੋੜਾ ਮਤਲਬ ਉਸ ਸ- ਨਜ਼ਰੀਏ ਨਾਲ ਦੇਖਿਆ ਜਾ ਰਿਹਾ ਕਿ ਸ਼ਾਇਦ BJP ਦੇ ਉਮੀਦਵਾਰਾਂ ਨੂੰ ਚੋਣ ਪ੍ਰਚਾਰ 'ਚ ਵੀ ਮੁਸ਼ਕਲ ਆਊਗੀ। ਤੁਹਾਨੂੰ ਲੱਗਦਾ ਇਹ?
ਇਹ ਦੇਖੋ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਮੈਂ ਟਰੈਕਟਰ ਰੱਖੇ ਦਾ, ਠੀਕ ਹੈ, ਪਹਿਲੇ ਆਪੇ ਵੀ ਟਰੈਕਟਰ ਚਲਾਉਂਦਾ ਰਿਹਾ। ਔਰ ਜਿੱਥੋਂ ਕਿਸਾਨਾਂ ਦੀ ਗੱਲ ਆ, ਦੇਖੋ, ਕਿਸਾਨ ਭਰਾ ਨੇ ਆਪਣੇ, ਉਹਨਾਂ ਦੇ ਜਿਹੜੇ ਮੁੱਦੇ ਨੂੰ ਆਪਾਂ ਚੁੱਕਾਂਗੇ। ਪਹਿਲੇ ਵੀ ਸੈਂਟਰ ਗੌਰਮੈਂਟ ਨੇ ਪੰਜ ਫਸਲਾਂ ਤੇ ਐਮਐਸਪੀ ਦਾ ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਕਰਦੇ ਰਹਾਂਗੇ, ਲੇਕਿਨ ਜਿੱਥੇ ਕੋਈ ਮੁਸ਼ਕਲ ਆਏਗੀ ਅੱਗੇ ਵੀ ਲੜਾਈ ਲੜਾਂਗੇ ਵਾਪਸ ਨਾਲ।
ਤੁਸੀਂ ਕਿਹਾ ਕਿ ਤੁਸੀਂ ਵੀ ਕਿਸਾਨ ਹੋ, ਫਿਰ ਕਿਸਾਨਾਂ ਦੀ ਕਿਤੇ ਨਾ ਕਿਤੇ ਜਿਹੜੀਆਂ ਮੁਸ਼ਕਲਾਂ ਉਹਦੇ ਤੋਂ ਤਾਂ ਤੁਸੀਂ ਭਲੀ ਭਾਂਤ ਜਾਣੂ ਹੋਵੋਗੇ।
ਭਲੀ ਭਾਂਤੀ ਜਾਣਦੇ ਹਾਂ ਔਰ ਕਿਸਾਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਦੂਰ ਕਰਾਂਗੇ ਔਰ ਸਰਕਾਰ ਅੱਗੇ ਰੱਖਾਂਗੇ।
ਬੱਬੂ ਜੀ, ਕਿਵੇਂ ਦਾ ਇੱਕ ਲੱਗਦਾ ਕਿ ਇਹ ਜਿਹੜੀ ਕੈਂਪੇਨ ਹਜੇ ਤੇ ਅਕਾਲੀ ਦਲ ਦਾ ਉਮੀਦਵਾਰ ਵੀ ਮੈਦਾਨ 'ਚ ਆ ਗਿਆ, ਹੁਣ ਥੋੜ੍ਹੇ ਦਿਨ ਤੱਕ ਦੂਸਰੇ ਉਮੀਦਵਾਰ ਵੀ ਹੋਣਗੇ, ਕਿਵੇਂ ਦੀ ਇੱਕ ਵਿਉਂਤ ਬਣਾਈ ਜਾਏਗੀ, ਇਹ ਕਿਵੇਂ ਕੈਂਪੇਨ, ਕਿਉਂਕਿ ਹਜੇ ਤੇ ਤੁਸੀਂ ਕੁਝ ਬੂਥ ਲੈਵਲ ਦੀ ਮੀਟਿੰਗਸ ਤੇ ਹੀ ਹੋ।
ਦੇਖੋ, ਅਜੇ ਤੇ ਅਸੀਂ ਨਾ ਜੀ ਜਿਹੜੀਆਂ ਬੂਥ ਲੈਵਲ ਦੀਆਂ ਮੀਟਿੰਗਾਂ ਨੇ ਉਹ ਨੌ ਚੋਂ ਅੱਠ ਵਿਧਾਨ ਸਭਾ 'ਚ ਕੰਪਲੀਟ ਹੋ ਗਈਆਂ ਨੇ। ਮੈਂ ਹਰ ਮੀਟਿੰਗ 'ਚ ਖੁਦ ਗਿਆ, ਹਰ ਵਿਧਾਨ ਸਭਾ 'ਚ ਖੁਦ ਗਿਆ। ਔਰ ਜਿੱਥੋਂ ਤੱਕ ਚੋਣ ਕੰਪੇਨ ਦੀ ਗੱਲ ਹੈ, ਜਿਤਨੇ ਵੀ ਧਾਰਮਿਕ ਜਗ੍ਹਾ ਨੇ ਜਾਂ ਮੰਦਿਰ ਨੇ, ਗੁਰਦੁਆਰੇ ਨੇ, ਬਾਰ ਸਾਹਿਬ ਗਿਆ ਮੈਂ, ਟਾਹਲੀ ਸਾਹਿਬ ਗੁਰਦੁਆਰੇ ਗਿਆ, ਜਿਹੜੀ ਧਾਰਮਿਕ ਸੰਸਥਾ ਉੱਥੇ ਗਿਆ, ਹਰ ਜਗ੍ਹਾ ਗਿਆ ਕਰਕੇ। ਔਰ ਲਗਭਗ ਮੈਂ ਕੋਈ ਐਸਾ ਧਾਰਮਿਕ ਜਗ੍ਹਾ ਨਹੀਂ ਜਿੱਥੇ ਅੱਜ ਤੱਕ ਨਹੀਂ ਗਿਆ, ਲਗਭਗ ਹਰ ਜਗ੍ਹਾ ਗਿਆ।
ਨਹੀਂ, ਤੁਸੀਂ ਆਸ਼ੀਰਵਾਦ ਤੇ ਲੈਣ ਚਲੇ ਗਏ, ਹੁਣ ਲੋਕਾਂ ਕੋਲ ਜਦੋਂ ਵੋਟਾਂ ਦਾ ਆਸ਼ੀਰਵਾਦ ਲੈਣ ਜਾਓਗੇ ਤੇ ਫਿਰ?
ਦੇਖੋ, ਲੋਕੀ ਵਿਸ਼ਵਾਸ ਕਰਦੇ ਨੇ ਮੇਰੇ ਤੇ, ਪਹਿਲੀ ਵਾਰ ਜਿੱਤਣਾ ਤਾਂ ਆਸਾਨ ਹੈ, ਲੇਕਿਨ ਦੂਜੀ ਵਾਰ ਲੋਕ ਪੁੱਛਦੇ ਨੇ ਵੀ ਪੰਜ ਸਾਲ ਦਾ ਹਿਸਾਬ ਦਿਓ। ਲੋਕਾਂ ਨੇ ਤਿੰਨ ਵਾਰ ਇੱਦਾਂ ਨਹੀਂ ਜਿਤਾਇਆ ਮੈਨੂੰ ਸੁਜਾਨਪੁਰ 'ਚ। ਇਸ ਕਰਕੇ ਕੋਈ ਮੁਸ਼ਕਲ ਨਹੀਂ, ਅਸੀਂ ਜੋ ਗੱਲ ਕਹਾਂਗੇ, ਜੋ ਕਹਾਂਗੇ, ਉਹ ਪੂਰਾ ਕਰਕੇ ਦੱਸਾਂਗੇ।
ਕਹਿੰਦੇ ਦਿਨੇਸ਼ ਬੱਬੂ ਤੇ BJP ਦੇ ਵਿੱਚ ਇੱਕ ਐਸੇ ਲੀਡਰ ਸੀ ਕਿ ਜਿਨ੍ਹਾਂ ਨੂੰ ਇੱਕ ਵੱਖਰੀ ਪਛਾਣ ਦਿੱਤੀ ਜਾਂਦੀ ਰਹੀ। ਲੱਗਦਾ ਕਿ ਉਹ ਐਮਪੀ ਦੇ ਵਿੱਚ ਉਸੇ ਰਫ਼ਤਾਰ ਦੇ ਨਾਲ ਅੱਗੇ ਚੱਲਣਗੇ?
ਦੇਖੋ, ਪਹਿਲੀ ਗੱਲ ਤਾਂ ਇਹ ਕਿ ਅਸੀਂ ਜਿਹੜੇ ਜਿਹੜੇ ਲੋਕਾਂ ਦੇ ਮੁੱਦੇ ਨੇ ਜੀ, ਉਹ ਹਰ ਇੱਕ ਮੁੱਦਾ ਜਿਹੜਾ ਨਾ ਜੀ ਉਹ ਉਹ ਧਿਆਨ 'ਚ ਜਿਹੜੇ ਮੇਰਾ ਲਿਆਣਗੇ, ਉਹ ਪੂਰਾ ਕਰਾਂਗੇ। ਦੂਸਰੀ ਗੱਲ ਹੈ, ਲੋਕ ਚਾਹੁੰਦੇ ਨੇ ਕਿ ਸਾਨੂੰ ਮਾਨ ਸਨਮਾਨ ਮਿਲਣਾ ਚਾਹੀਦਾ, ਜਿਹੜਾ ਕੋਈ ਐਮਪੀ ਜਿੱਤ ਕੇ ਜਾਏ ਉਹ ਲੋਕਾਂ 'ਚ ਵਿਚਰੇ। ਸਾਢੇ ਪੰਜ ਵਜੇ ਉੱਠਣਾ ਮੈਂ ਸਵੇਰੇ, ਬਾਹਰ ਬੈਠਣਾ, ਜਿਹੜਾ ਮਰਜ਼ੀ ਆਇਆ ਹਰ ਕਿਸੇ ਦੇ ਕੰਮ ਕਰਨਾ। ਔਰ ਦੇਖੋ, ਮੈਂ ਆਪਣੇ ਹਲਕੇ 'ਚ ਬਾਰਾਂ ਸੌ ਬੱਚੇ ਜਿਹੜੇ ਨੇ ਉਹ ਮੈਂ ਮੁਫਤ ਪੜ੍ਹਾਏ ਨੇ। ਮਤਲਬ ਬਾਰਾਂ ਸੌ ਬੱਚੇ ਐਸੇ ਜਿਹਨਾਂ ਦੀ ਮਤਲਬ ਕਿਸੇ ਦੀ ਪੰਜਾਹ ਹਜ਼ਾਰ ਫੀਸ ਹੈ, ਕਿਸੇ ਦੀ ਲੱਖ ਫੀਸ ਹੈ ਕਰਕੇ। ਔਰ ਅੱਜ ਵੀ ਉਹ ਯਾਦ ਕਰਦੇ, ਉਹਨਾਂ 'ਚ ਕੁਛ ਬੱਚੇ ਐਸੇ ਨੇ ਜਿਹੜੇ ਕੋਈ ਸਰਕਾਰੀ ਨੌਕਰੀ ਲੱਗੇ ਨੇ ਜਾਂ ਕੋਈ ਪ੍ਰਾਈਵੇਟ ਕੰਮ ਕਰਦੇ ਨੇ। ਉਹ ਆਪਣੇ ਮਨ ਨੂੰ ਬੜੀ ਤਸੱਲੀ ਹੁੰਦੀ ਕਿ ਅਸੀਂ ਕੁਛ ਕੀਤਾ ਕਰਕੇ।
ਲੱਗਦਾ ਕਿ ਹੁਣ ਮਤਲਬ ਇਹ ਚੋਣ ਜਿਹੜੀ ਹੈ ਚਾਰ ਕੋਨੇ ਮੁਕਾਬਲਾ, ਉੱਥੇ BJP ਜਾਂ ਦਿਨੇਸ਼ ਬੱਬੂ, ਜੇ ਮੈਂ ਦਿਨੇਸ਼ ਬੱਬੂ ਕਹਾਂ, BJP ਨਹੀਂ, ਦਿਨੇਸ਼ ਬੱਬੂ ਕਿੱਥੇ ਖੜੇਗਾ?
ਨਹੀਂ, ਦਿਨੇਸ਼ ਬੱਬੂ ਨੇ BJP, ਦੇਖੋ ਚੁਣਾਵ ਤਾਂ BJP ਨੇ ਲੜਨਾ ਨਾ ਜੀ। ਹੁਣ ਅੱਜ ਅੱਜ ਅਸੀਂ ਗੱਲ ਕਰੀਏ ਪੰਜਾਬ ਸਰਕਾਰ ਦੀ, ਜਦੋਂ ਇਹ ਚੁਣਾਵ ਲੜੇ ਨਾ ਉਸ ਲਈ ਇਹ ਕਹਿੰਦੇ ਰਹੇ ਕਿ ਪੰਦਰਾਂ ਦਿਨ 'ਚ ਨਸ਼ਾ ਖਤਮ ਕਰਨਾ ਹੈ। ਨਸ਼ਾ ਚਾਰ ਗੁਣਾ ਵੱਧ ਵਧਿਆ। ਪੰਜਾਬ ਦੇ ਹਾਲਾਤ ਕੇ ਕ੍ਰਾਈਮ ਦੀ ਦੇਖੋ ਕੀ ਪੋਜੀਸ਼ਨ ਹੈ ਕਰਕੇ, ਕ੍ਰਾਈਮ ਇੰਨਾ ਵਧਿਆ ਪੰਜਾਬ 'ਚ ਕੋਈ ਹਿਸਾਬ ਨਹੀਂ ਕਰਕੇ। ਔਰ ਜਿਹੜਾ ਇਹ ਸਭ ਤੋਂ ਵੱਡਾ ਇੱਕ ਇਸ਼ੂ ਸੀਗੀ ਰੇਤ ਬਜਰੇ ਦਾ, ਜਿਹੜੀ ਟਰਾਲੀ ਢਾਈ ਹਜ਼ਾਰ ਦੀ ਮਿਲਦੀ ਹੈ, ਦਸ ਹਜ਼ਾਰ ਦੀ ਮਿਲਦੀ ਹੈ। ਸਰਕਾਰ ਨੇ ਦੋ ਸਾਲ, ਪਿਛਲੇ ਪੰਜ ਸਾਲ ਨਾ ਤੇ ਕਾਂਗਰਸ ਨੇ ਕੁਛ ਕੀਤਾ ਤੇ ਨਾ ਆਪ ਨੇ ਕੁਛ ਕੀਤਾ। ਅੱਜ ਲੋਕਾਂ 'ਚ ਜਿਹੜੇ ਜਾਣਾ ਫੇਸ ਕਰਨਾ ਪੈਣਾ, ਲੋਕਾਂ ਨੇ ਪੁੱਛਣਾ ਵੀ ਦੱਸੋ ਜੀ ਤੁਸੀਂ ਦੋ ਸਾਲ 'ਚ ਕੀਤਾ ਕਰਕੇ। ਤੇ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਕੋਈ ਇੱਕ ਇੱਕ ਵੀ ਸੀਟ ਮਿਲਣੀ ਆਪ ਨੂੰ ਕਰਕੇ।
ਉਹਨਾਂ ਕੋਲ ਦੋ ਸਾਲ ਦਾ ਪੁੱਛਣਗੇ, ਤੁਹਾਡੇ ਕੋਲ ਕੀ ਰਿਪੋਰਟ ਕਾਰਡ ਹੈਗਾ ਫਿਰ ਤੁਹਾਡੇ ਜਿਹੜੇ ਪਿਛਲੇ ਕੀਤੇ?
ਮੇਰੇ ਕੋਲ ਦੇਖੋ ਰਿਪੋਰਟ ਕਾਰਡ ਹੈ ਜੀ, ਮੈਂ ਕਾਲਜ ਬਣਾਇਆ, ਠੀਕ ਹੈ ਜੀ, ਗੌਰਮੈਂਟ ਕਾਲਜ ਬਣਿਆ, ਨਿਆੜੀ ਆਈਟੀਆਈ ਬਣਿਆ, ਉਸ ਤੋਂ ਬਾਅਦ ਲੀਚੀ ਜ਼ੋਨ ਬਣਿਆ, ਕ੍ਰਿਸ਼ੀ ਵਿਗਿਆਨ ਕੇਂਦਰ ਖੁੱਲ੍ਹਿਆ, ਪਠਾਨਕੋਟ ਜ਼ਿਲ੍ਹਾ ਬਣਿਆ। ਬੜੀ ਦੇਰ ਤੋਂ ਪੰਦਰਾਂ ਵੀਹ ਸਾਲ ਦੀ ਮੰਗ ਸੀ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ, ਉਸ BJP ਸਰਕਾਰ ਸੀ, ਅਸੀਂ ਸਾਰੇ ਇਕੱਠੇ ਹੋ ਕੇ ਕਾਲ ਆਪਣੇ ਪਠਾਨਕੋਟ ਜ਼ਿਲ੍ਹਾ ਹੀ ਬਣਾਇਆ। ਔਰ ਨਵੀਆਂ ਸੜਕਾਂ ਦੇਖੋ, ਜਿੰਨੀਆਂ ਸੜਕਾਂ ਬਣੀਆਂ ਮੇਰੇ ਟਾਈਮ ਬਣੀਆਂ ਪਿਛਲੀ ਸਰਕਾਰ ਤੋਂ, ਅੱਜ ਤਾਂ ਰਿਪੇਅਰ ਵੀ ਨਹੀਂ ਹੋਈ ਕਰਦੀਆਂ। ਇਸ ਕਰਕੇ ਕੰਮ ਕਰਕੇ ਦੱਸੇ ਨਹੀਂ ਲੋਕਾਂ ਨੂੰ, ਇਸ ਕਰਕੇ ਲੋਕਾਂ ਨੇ ਤਿੰਨ ਵਾਰ ਚੁਣਿਆ ਕਰਕੇ।
ਬਿਲਕੁਲ, ਤੁਸੀਂ ਦੇਖਿਆ ਕਿ ਇੱਕ ਚਾਰ ਕੋਨੇ ਮੁਕਾਬਲੇ ਦੇ ਵਿੱਚ BJP ਜ਼ਰੂਰ ਮੈਦਾਨ 'ਚ ਆ, BJP ਦੇ ਉਮੀਦਵਾਰ ਮੈਦਾਨ 'ਚ ਆ ਚੁੱਕੇ ਨੇ ਔਰ ਉਹਨਾਂ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਔਰ ਦਾਅਵਾ ਵੀ ਇਹ ਹੈ ਕਿ ਇਸ ਵਾਰ ਜੇ ਪਾਰਟੀ ਨੇ Local ਉਮੀਦਵਾਰ ਉਤਾਰਿਆ ਤੇ ਲੋਕਾਂ ਦੀਆਂ ਉਮੀਦਾਂ ਤੇ ਵੀ ਖਰਾ ਉਤਰੇਗਾ। ਹੁਣ ਦੇਖਣਾ ਹੈ ਕਿ ਇਸ ਚਾਰ ਕੋਨੇ ਮੁਕਾਬਲੇ ਦੇ ਵਿੱਚ ਕਿੱਥੇ ਖੜਦੀ ਹੈ BJP ਜਾਂ ਕਿੱਥੇ ਖੜਦੀਆਂ ਦੂਸਰੀਆਂ ਪਾਰਟੀਆਂ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।